ਬਾਈ ਮੇਰੀ ਭੈਣ ਨੂੰ ਮੈਂ ਆ ਕੇ ਕਿਹਾ, ਮੈਂ ਕਿਹਾ ਭੈਣੇ ਕੱਪੜੇ ਚੇਂਜ ਕਰ ਲਾ ਵੀ, ਉਹਨੇ ਜਵਾਬ ਦੇਤਾ।
ਹੂੰ।
ਫਿਰ ਬਾਈ ਮੈਂ ਖੜੇ ਪੈਰ ਲੈ ਕੇ ਆਇਆ ਬੁਲਟ।
ਅੱਛਾ ਜੀ।
ਮੇਰੇ ਡੈਡੀ ਨੇ ਦਵਾ ਕੇ ਲਿਆਂਦਾ ਗਰਾਰੀ 'ਚ ਪੀਵੀ ਇਕੱਤੀ ਐਫ ਜ਼ੀਰੋ ਇੱਕ ਦੋ ਦੋ ਬੁਲਟ ਦਾ ਨੰਬਰ ਸੀਗਾ ਉਹਦਾ।
ਹੂੰ। ਮਾਨਸਾ ਨੰਬਰ।
ਹਾਂ।
ਹੂੰ।
ਤੇ ਅਸੀਂ ਪਹਿਲਾਂ ਬਰਨਾਲੇ ਗਏ ਬਾਈ, ਇੱਥੇ ਮੇਗਨ ਵਾਲੇ ਆ ਆਪਣੇ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਬੁਲਟ ਮਿਲਣਾ ਨਹੀਂ ਹੁਣ।
ਹੂੰ।
ਫਿਰ ਅਸੀਂ ਮਾਨਸਾ ਗਏ ਸ਼ਾਮ ਨੂੰ ਛੇ ਵਜੇ, ਏਜੰਸੀ ਬੰਦ ਹੀ ਕਰਦੇ ਸੀ, ਅਸੀਂ ਜਾ ਕੇ ਖਲਾ ਲਈ।
ਹੂੰ। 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 ਹੂੰ।
ਡੈਡੀ ਕਹਿੰਦਾ ਯਾਰ ਬੁਲਟ ਲੈ ਕੇ ਜਾਣਾ ਜੋ ਮਰਜ਼ੀ ਹੋ ਜੇ ਬਾਈ।
ਹੂੰ।
ਉਹ ਕਹਿੰਦੇ ਜੀ ਇੱਕ ਪੀਸ ਹੀ ਖੜਾ। ਆਈ ਬਾਈ ਖੜੇ ਪੈਰ ਉਹਨਾਂ ਨੂੰ ਅੱਸੀ ਪਚਾਸੀ ਹਜ਼ਾਰ ਦੇ ਕੇ ਆਉਂਦੇ, ਪ- ਅੱਧੇ ਰਾਹ ਮੇਰਾ ਡੈਡੀ ਫੜ ਲਿਆ ਕਰੇ ਬੁਲਟ, ਯਾਰ ਆਪਦੇ ਦਾ ਤਾਂ ਸਵਾਦ ਹੀ ਹੋਰ ਹੈ, ਤੇ ਅੱਧੇ ਰਾਹ ਮੈਂ ਫੜ ਲਿਆ ਕਰਾਂ।
ਹੂੰ। ਸਹੀ ਹੈ। ਹਾਂਜੀ।
ਜੋਗਾ ਰੱਲਾ ਲੰਘ ਕੇ ਡੈਡੀ ਕਹਿੰਦਾ ਰੋਕ ਰੋਕ ਹੁਣ ਮੈਂ ਚਲਾ ਲਾਂ।
ਹੂੰ।
ਫਿਰ ਉਹ ਲੈ ਆਇਆ। ਫਿਰ ਉੱਥੋਂ ਜਾ ਕੇ ਆਹ ਅਕਲੀ ਆ ਪੱਖੋ ਕਲਾਂ ਕੋਲੇ ਆ ਕੇ ਮੈਂ ਕਿਹਾ ਡੈਡੀ ਹੁਣ ਤੂੰ ਉੱਤਰ ਮੈਂ ਲੈ ਕੇ ਚੱਲਦਾ।
ਹੂੰ। ਹੂੰ।
ਟਰਾਈਡੈਂਟ ਲੰਘ ਕੇ ਡੈਡੀ ਕਹਿੰਦਾ ਹੁਣ ਤੂੰ ਉੱਤਰ ਮੈਂ ਲੈ ਕੇ ਚੱਲਦਾ।
ਹੂੰ।
ਐ ਸਾਰੇ ਰਾਹੀਂ ਕਰਦੇ, ਮੰਮੀ ਹੁਣੀ ਫੋਨ ਕਰੀ ਜਾਣ ਅਸੀਂ ਤੇਲ ਚੋਣ ਕਰਨੀਆਂ ਖੜੀਆਂ, ਤੇ ਅਸੀਂ ਮਿਲਣਾ ਚਾਲੀ ਕੁ ਮਿੰਟਾਂ ਦਾ ਰਾਹ ਦੋ ਢਾਈ ਘੰਟਿਆਂ ਚ ਕੱਢ ਕੇ ਆਏ ਦੋਨੇ ਜਾਣੇ।
ਨਹੀਂ, ਸਹੀ ਹੈ। ਕਿਆ ਬਾਤ ਹੈ।